ਭਾਈ ਸਾਹਿਬ,
ਕੋਈ ਜਥੇਬੰਦੀ ਨੇ ਗਲਤ ਨਹੀਂ ਕੰਮ ਕੀਤਾ ਵੀ ਆਪ ਹੀ ਬੰਦਾ ਵੱਢ ਕੇ ਆਪਣਾ ਤੇ ਜਥੇਬੰਦੀਆਂ ਦੇ ਪਰਚਾ ਕਰਾਉਣ ਦੇ। ਵੇਖੋ ਤੇ ਜੇ ਜਥੇਬੰਦੀਆਂ ਦੇ ਕੋਈ ਪਰਚਾ ਨਜਾਇਜ਼ ਕਰਨਗੇ, ਰੋਡ ਜਾਮ ਕਰਾਂਗੇ, ਧਰਨਾ ਪ੍ਰਦਰਸ਼ਨ ਕਰਾਂਗੇ।
ਜੇ ਜਿਹੜੇ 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 ਭਈਆਂ ਨੇ ਵੱਢੇ, ਉਹਨਾਂ ਦੇ ਪਰਚਾ ਕਿਉਂ ਨਹੀਂ ਹੋਇਆ?
ਜੇ ਨਜਾਇਜ਼ ਕੀਤਾ ਉਹਨਾਂ ਦੇ ਕਿਉਂ ਨਹੀਂ ਹੋਣ ਡਿਆ? ਤੇ ਇਹ ਵੇਖੋ,
ਬਾਬਾ ਜੀ, ਸੇਮ ਹੀ ਤਰ੍ਹਾਂ ਸਾਡੇ ਨਾਲ ਕੀਤਾ ਸੀ,
ਇਦਾਂ ਹੀ ਬਾਬਾ ਜੀ,
ਇਹ ਉਹ ਵੇਖ ਲਓ,
ਸਾਡੇ ਨਾਲ ਹੀ ਕੀਤਾ।
ਇਦਾਂ ਹੀ ਹੁੰਦਾ ਵਾ, ਸ਼ਰੇਆਮ ਇਦਾਂ ਕਰਦੇ ਆ, ਧੱਕੇਸ਼ਾਹੀ।
ਉਸੇ ਵੇਲੇ ਖਬਰ ਆ ਗਈ ਆ ਵੀ ਸਰਪੰਚ ਜਿਹੜਾ ਵਾ ਉਹ ਏਦਾਂ ਕਰ ਰਿਹਾ ਵੀ ਜਿਹੜਾ ਆਪਣੇ ਬੰਦਾ ਕੋ ਵੱਢ ਕੇ ਤੇ
ਪੰਦਰਾਂ ਸਾਲ ਹੋ ਗਏ ਆ, ਭਈਆ ਸਰਪੰਚਾ ਬਣਦਾ ਵਾ, ਸਰਪੰਚ ਬਣਦਾ ਵਾ।
ਹਾਂ
ਸਾਡੇ ਨਾਲ ਜਿਹੜਾ ਮਰਜ਼ੀ ਸਰਪੰਚ ਬਣੇ, ਪਰ ਸਿੱਖਾਂ ਦੇ ਉੱਤੇ ਜੇ ਉਹਨਾਂ ਦੀ ਇੱਜ਼ਤ ਦੇ ਉੱਤੇ ਸਵਾਲ ਉੱਠਣਗੇ, ਸਿੱਖ ਇਕੱਠੇ ਹੋਣਗੇ। ਜੇ ਇਦਾਂ ਹੀ ਵਾਰੀ-ਵਾਰੀ ਸਿੱਖਾਂ ਨੇ ਪੱਗਾਂ ਲਵਾਉਣੀਆਂ ਵਾ, ਉਹ ਆਪਣੀ ਮਰਜ਼ੀ ਆਪ ਵੇਖ ਲਓ। ਸਿੱਖ ਇਕੱਲਾ ਪ੍ਰਦਰਸ਼ਨ ਕਰਨ ਆਏ ਆ, ਉਹਨਾਂ ਗਰੀਬ ਪਰਿਵਾਰਾਂ ਦਾ ਹਾਲ ਪੁੱਛਣ ਆਏ ਆ। ਉਹ ਪੁੱਛਣ ਦੇ ਵਿੱਚ ਵਜ੍ਹਾ ਦੀ ਵਿੱਚ ਹੀ ਭਈਆ ਵੱਢ ਕੇ ਤੇ ਕੇਸ ਪਵਾ ਰਹੇ ਆ, ਸਿੰਘਾਂ ਦੇ ਉੱਤੇ ਕੇਸ ਪਵਾ ਰਹੇ ਆ।
ਕਰੋ ਕਰੋ।
ਮੀਡੀਆ ਦੇ ਵਿੱਚ, ਇੱਕ ਮਿੰਟ, ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਪਾਸ਼ੋ, ਸਾਡੇ ਕੋਲ ਕੋਈ ਸ਼ਸਤਰ ਨਹੀਂ ਆ ਡੰਡਿਆਂ ਤੋਂ ਸਿਵਾ। ਤੇ ਇਹ ਕਹਿੰਦੇ ਆ ਭਈਆ ਵੱਢਤਾ ਆ। ਇਹ ਪੁਲਿਸ ਪ੍ਰਸ਼ਾਸਨ ਆਪ ਜਵਾਬ ਦਊਗੀ ਕਿ ਡੰਡਿਆਂ ਨਾਲ ਭਈਆ ਵੱਢਿਆ ਜਾਂਦਾ ਕਿ ਨਹੀਂ ਵੱਢਿਆ ਜਾਂਦਾ। ਇਹ ਹੁਣ ਪੁਲਿਸ ਪ੍ਰਸ਼ਾਸਨ ਤੇ ਸਿੰਘਾਂ ਦੇ ਵਿੱਚ ਆਪਸ 'ਚ ਹੀ ਹੋਊਗਾ ਕਿ ਕਿੱਦਾਂ ਭਈਆ ਵੱਢਿਆ ਜਾਂਦਾ। ਉਹਨਾਂ ਗਰੀਬ ਪਰਿਵਾਰਾਂ ਦੇ ਕੇਸ ਬਣਾ ਰਹੇ ਆ, ਉਹਨਾਂ ਗਰੀਬਾਂ ਨੂੰ ਨੱਪ ਰਹੇ ਆ। ਸੋ ਬੇਨਤੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਭ ਕੁਝ ਜਾਮ, ਹਾਂ
ਭਈਏ ਵੱਢ ਦੋ, ਸਾਰੇ ਭਈਏ ਵੱਢ ਕੇ ਉੱਥੇ ਦੇ ਦਿਓ ਤੇ ਤੁਸੀਂ ਪਰਚੇ ਕਰ ਦਿਓ।
ਅਸੀਂ ਜਾਮ ਕਰਾਂਗੇ, ਸਭ ਕੁਝ ਜਾਮ ਕਰਾਂਗੇ।
ਅਸੀਂ ਪੂਰਾ ਮਜੀਠਾ ਰੋਡ, amritsar ਏਰੀਆ ਜਾਮ ਕਰਾਂਗੇ।
ਹਾਂ, ਜੇ ਕੋਈ ਨਜਾਇਜ਼ ਪਰਚਾ ਕਰਾਊ ਜੇ।
ਫਿਰ ਜਿੱਥੋਂ ਤੱਕ ਸਿੱਖਾਂ ਦੇ ਕੋਲ ਹੋਊਗਾ, ਨਜਾਇਜ਼ ਪਰਚਾ ਹੋਊਗਾ। ਇਹ ਮੀਡੀਆ ਨੂੰ ਵੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਨਿਊਜ਼ ਲਾ ਦਿਓ ਤੇ ਸੋਸ਼ਲ ਮੀਡੀਆ ਦੇ ਉੱਤੇ ਵੱਧ ਤੋਂ ਵੱਧ ਇਹ ਖਬਰ ਫੈਲਾ ਦਿਓ ਕਿ ਜੇ ਘਰ ਘਰ ਸਿੱਖਾਂ ਨੂੰ ਇਦਾਂ ਵਾਰੀ-ਵਾਰੀ ਮਾਰਨਾ, ਘਰਾਂ ਨੂੰ ਅੱਗਾਂ ਲਾਉਣੀਆਂ। ਇਹ ਭਈਏ ਇਲਜ਼ਾਮ ਲਾਉਂਦੇ ਆ, ਰਾਤ ਨੂੰ ਅੱਗਾਂ ਲਾਉਣ ਨੂੰ ਪੈਂਦੇ ਆ ਘਰਾਂ ਨੂੰ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ ਰਾਤ, ਇਹ ਆਣ ਕੇ ਰੋੜੇ ਮਾਰਦੇ ਆ। ਤੇ ਜੇ ਸਿੰਘਾਂ ਨੇ ਆਣ ਕੇ ਕਿ ਹਮਦਰਦੀ ਜਤਾਲੀ ਆ ਤੇ ਸਾਡੇ ਉੱਤੇ ਆ ਡੰਡਿਆਂ ਦੇ ਵੱਢ ਫੱਟ ਦੇ ਕੇਸ ਪਾਉਂਦੇ ਆ, ਉਹਨਾਂ ਗਰੀਬ ਪਰਿਵਾਰਾਂ ਦੇ ਕੇਸ ਪਾਏ ਜਾ ਰਹੇ ਆ। ਇਹ ਜਿਹੜਾ।
ਤਾਂ ਸਿੱਖ ਨੌਜਵਾਨ ਦੀ ਦਸਤਾਰ ਪ੍ਰਵਾਸੀਆਂ ਦੇ ਵੱਲੋਂ ਲਾਹੁਣ ਦੇ ਮਾਮਲੇ ਦੇ ਵਿੱਚ ਵੱਡਾ ਮੋੜ ਸਾਹਮਣੇ ਆਇਆ ਤੇ ਹੁਣ ਸਿੱਖ ਜਥੇਬੰਦੀਆਂ ਦੀ ਇਸ ਮਾਮਲੇ ਦੇ ਵਿੱਚ ਐਂਟਰੀ ਹੋ ਚੁੱਕੀ ਹੈ। ਸਿੱਖ ਜਥੇਬੰਦੀਆਂ ਜੋ ਨੇ ਇਸ ਨੌਜਵਾਨ ਦੇ ਕੋਲ ਪੁੱਜੀਆਂ ਨੇ ਇਨਸਾਫ ਦਿਵਾਉਣ ਵਾਸਤੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈ ਤੇ ਨਾਲ ਹੀ ਨਾਲ ਸਿੱਖ ਜਥੇਬੰਦੀਆਂ ਪਹੁੰਚੀਆਂ ਹੋਈਆਂ ਤੇ ਪੁੱਛਿਆ ਜਾ ਰਿਹਾ ਕਿ ਆਖਿਰਕਾਰ ਇਸ ਮਾਮਲੇ ਦੇ ਵਿੱਚ ਇਸ ਨੌਜਵਾਨ ਨੂੰ ਇਨਸਾਫ ਕਦੋਂ ਮਿਲੇਗਾ। ਦੱਸੀਏ ਕਿ ਲੋਹੜੀ ਵਾਲੇ ਦਿਨ ਜਿੱਥੇ ਦੇਸ਼ ਭਰ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਸੀ, ਲੋਕ ਪਤੰਗ ਉਡਾ ਰਹੇ ਸੀ, ਡੀਜੇ ਲਗਾ ਰਹੇ ਸੀ, ਤਾਂ ਉੱਥੇ ਹੀ amritsar ਦੇ ਇੱਕ ਇਲਾਕੇ ਦੇ ਵਿੱਚ ਇੱਕ ਨੌਜਵਾਨ ਜੋ ਕਿ ਆਪਣੇ ਕੋਠੇ ਦੇ ਉੱਤੇ ਪਤੰਗ ਉਡਾ ਰਿਹਾ ਹੁੰਦਾ ਤੇ ਇਸੇ ਦੌਰਾਨ ਨਾਲ ਦੇ ਘਰ ਦੇ ਵਿੱਚ ਜੋ ਹੈ ਪ੍ਰਵਾਸੀਆਂ ਦੇ ਵੱਲੋਂ ਭੋਜਪੁਰੀ ਗਾਣਿਆਂ ਨੂੰ ਉੱਚੀ ਉੱਚੀ ਲਗਾਇਆ ਗਿਆ, ਤਾਂ ਨੌਜਵਾਨ ਨੇ ਰੋਕਿਆ ਕਿ ਤੁਸੀਂ ਗਾਣਿਆਂ ਦੀ ਆਵਾਜ਼ ਥੋੜੀ ਹੌਲੀ ਕਰ ਲਓ, ਤਾਂ ਪ੍ਰਵਾਸੀਆਂ ਦੇ ਨਾਲ ਮੌਕੇ ਤੇ ਤੂੰ ਤੂੰ ਮੈਂ ਮੈਂ ਹੋਈ, ਜਿਸ ਮਗਰੋਂ ਪ੍ਰਵਾਸੀਆਂ ਨੇ ਸਿੱਖ ਨੌਜਵਾਨ ਦੀ ਦਸਤਾਰ ਲਾਹ ਦਿੱਤੀ ਤੇ ਉਸ ਦੇ ਨਾਲ ਕੁੱਟਮਾਰ ਤੱਕ ਵੀ ਕੀਤੀ ਗਈ। ਮੌਕੇ ਦੇ ਉੱਤੇ ਪਰਿਵਾਰਕ ਮੈਂਬਰ ਵੀ ਮੌਜੂਦ ਸੀ, ਜਿਸ ਮਗਰੋਂ ਨੌਜਵਾਨ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਸੀ। ਜਦੋਂ ਤੱਕ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਇਸ ਮਾਮਲੇ ਦੇ ਵਿੱਚ ਸਿੱਖ ਜਥੇਬੰਦੀਆਂ ਨੇ ਐਂਟਰੀ ਮਾਰੀ। ਮੌਕੇ ਤੇ ਕੀ ਕੁਝ ਕਹਿਣਾ, ਆਓ ਜਰਾ ਸੁਣਦੇ ਹਾਂ। ਅੱਗੇ ਪਹਿਲਾਂ ਲੜਾਈ ਜੀ ਜੋ ਵੀ ਇਹਨਾਂ ਦੀ ਬਹਿਸ ਚੱਲੀ ਉਹ ਲਾ ਦੇ ਫਿਰ ਬਾਈਟਾਂ।
ਮੇਰਾ ਨਾਮ ਗੁਰਭੇਜ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋਈ ਹੈ ਭਾਜੀ?
ਗੱਲ ਕੁਛ ਨਹੀਂ ਹੋਈ ਵੀਰ ਜੀ, ਉਦਣ ਡੀਜੇ ਤੋਂ ਗੱਲ ਹੋਈ, ਗਾਣੇ ਲਾਉਣ ਤੋਂ ਗੱਲ ਹੋਈ ਵੀ ਬਾਣੇ ਗਾਣੇ ਇਹਨਾਂ ਨੇ ਭੋਜਪੁਰੀ ਨੇ ਗੰਦੇ ਗਾਣੇ ਲਾਏ, ਜਿਨ੍ਹਾਂ ਬਾਰੇ ਵੀਰ ਜੀ ਮੈਂ ਤੁਹਾਨੂੰ ਉਦੋਂ ਇਹ ਮੀਡੀਆ 'ਚ ਦੱਸ ਨਹੀਂ ਸਕਦਾ ਵੀ ਤੁਹਾਨੂੰ ਪਤਾ ਵਾ ਬਾਲ ਬੱਚੇ ਨਿੱਕੇ ਨਿੱਕੇ, ਧੀਆਂ ਭੈਣਾਂ ਤੁਹਾਨੂੰ ਪਤਾ ਛੋਟੀਆਂ ਘਰ ਆ, ਤੇ ਇਹਨਾਂ ਨੂੰ ਦੋ ਤਿੰਨ ਵਾਰਾਂ ਮੈਂ ਸਮਝਾ ਚੁੱਕਾ ਸੀ ਪਿਆਰ ਨਾਲ ਵੀ ਵੀ ਇਹੋ ਜਿਹੇ ਗੰਦੇ ਨਾ ਗਾਣੇ ਲਾਓ ਯਾਰ।
ਹੈਲੋ, ਇੱਧਰ ਗੱਲ ਸੁਣੋ ਪਹਿਲਾਂ।
ਤੇ ਮੇਰੇ ਵਾਈਫ ਨੇ ਵੀ ਦੋ ਤਿੰਨ ਵਾਰਾਂ ਕਿਹਾ, ਭਰਜਾਈ ਨੇ ਵੀ ਦੋ ਤਿੰਨ ਵਾਰਾਂ, ਲੋਹੜੀ ਵਾਲੇ ਦਿਨ ਵੀ ਕਿਹਾ, ਮਾਘੀ ਵਾਲੇ ਦਿਨ ਵੀ ਇਹਨਾਂ ਨੂੰ ਕਹਿ ਚੁੱਕੇ ਸੀ, ਫਿਰ ਵੀ ਨਹੀਂ ਇਹ ਟਲਦੇ। ਅਗਲੇ ਦਿਨ ਸੰਗਰਾਂਦ ਵਾਲੇ ਦਿਨ, ਮਾਘੀ ਵਾਲੇ ਦਿਨ ਬਹਾਰ ਕੇ ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਆ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਬੜੇ ਪਿਆਰ ਨਾਲ ਕਿਹਾ ਵੀ ਯਾਰ ਇੱਕ ਵਾਰ ਅੰਸ਼ੂ ਨਾਂ ਦਾ ਮੁੰਡਾ ਵਾ, ਪ੍ਰਦੀਪ ਆ, ਇੱਕ ਪ- ਪੁਰਜੇਸ਼ ਆ, ਇਹਨਾਂ ਮੈਂ ਤਿੰਨਾਂ ਨੂੰ ਕਿਹਾ ਵੀ ਮੈਂ ਕਿਹਾ ਯਾਰ ਸੁਧਰ ਜੋ ਸੁਧਰ, ਨਾ ਇਹੋ ਜਿਹੇ ਗਾਣੇ ਲਾਓ। ਜੇ ਮੈਂ ਇਹਨਾਂ ਨੂੰ ਕਹਿਣ ਵਾਸਤੇ ਬਾਬਾ ਜੀ ਗਿਆ, ਇਹਨਾਂ ਨੇ ਗਾੜੀਆਂ ਬਾਬਾ ਜੀ ਮੇਰੇ ਨਾ ਪਿੱਛੋਂ ਪ- ਅੰਸ਼ੂ ਨਾਂ ਦੇ ਮੁੰਡੇ ਨੇ ਮੇਰੇ ਹੱਥ ਫੜ ਲਏ ਤੇ ਪ੍ਰਜੇਸ਼ ਨਾਂ ਦੇ ਮੇਰੇ ਦਸਤਾਰ ਲਾਈ ਆ, ਬੇ- ਮੇਰੇ ਦਾੜੇ ਦੀ ਬੇਅਦਬੀ, ਮੇਰੇ ਕੇਸੇ ਦੇ ਬੇਅਦਬੀ ਕੀਤੀ। ਪ੍ਰਦੀਪ ਨਾਂ ਦਾ ਮੁੰਡਾ ਜਾਣਦਾ ਵਾ ਕਿ ਬਾਬਾ ਜੀ ਕਿਹੜੇ ਦਸ ਬੰਦੇ ਹੈਗੇ ਸੀ ਵਿੱਚ, ਜਿਹੜੇ ਦਸ ਬੰਦੇ ਟੋਟਲ ਹੈਗੇ, ਉਹਨਾਂ ਨੇ ਮੇਰੇ ਭਰਜਾਈ ਆ, ਹਰਵਿੰਦਰ ਕੌਰ ਆ, ਜਿਨ੍ਹਾਂ ਨੇ ਉਹ- ਉਹਨਾਂ ਨਾਲ ਵੀ ਬੇਅਦਬੀ ਕੀਤੀ, ਉਹਨਾਂ ਦੇ ਲੀੜੇ ਕੱਪੜੇ ਵੀ ਪਾੜੇ ਗਏ, ਜੋ ਮੈਨੂੰ ਛਡਾਉਣ ਵਾਸਤੇ ਉੱਤੇ ਗਏ। ਜੇ ਉਹ ਮੈਨੂੰ ਨਾ ਛਡਾਉਂਦੇ ਨਾ, ਇਹਨਾਂ ਨੇ ਇੰਨੀ ਕੁ ਮੇਰੇ ਕੇਸਾਂ ਦੀ ਬੇਅਦਬੀ ਕਰਨੀ ਸੀ ਕਿ ਮੈਂ ਹੀ ਜਾਣਦਾ ਬਾਬਾ ਜੀ। ਬੜੀ ਮੁਸ਼ਕਲ ਨਾਲ ਮੁੜ ਕੇ ਰ- ਨਾਈ ਮੇਰਾ ਵੀਰ ਇੱਥੇ ਰਿੰਕੂ ਆ, ਇੱਕ ਭਰਾ ਮੇਰਾ ਬਣਿਆ ਵਾ, ਜੇ ਉਹ ਨਾ ਨਾ ਪਹੁੰਚਦਾ ਤੇ ਬਾਬਾ ਜੀ ਉੱਥੋਂ ਮੇਰਾ ਮੇਰਾ ਛੁਟਕਾਰਾ ਮੁਸ਼ਕਲ ਹੋਣਾ ਸੀ ਜੀ।
ਦੋ ਮਿੰਟ ਪੁਲਿਸ ਬਾਈਟ ਕਰ ਲਈ ਯਾਰ, ਦੋ ਮਿੰਟ ਆ ਫੜ
ਪੰਜ ਦਿਨ ਹੋ ਗਏ ਅਜੇ ਤੱਕ ਤੇ ਕੀ ਮ- ਕੋਈ ਸੁਣਵਾਈ ਹੋਈ ਤੁਹਾਡੀ?
ਬਾਬਾ ਜੀ ਅੱਜ ਹੁਣ ਐਸਐਚਓ ਸਾਹਿਬ ਖੁਦ ਇੱਥੇ ਆਏ ਆ, ਜੇ ਆ ਸਿੰਘ ਸੰਸਥਾ ਮੇਰੇ ਵਾਸਤੇ ਆ ਹਮਦਰਦੀ ਆਏ, ਮੇਰੇ ਹੈਲਪ ਵਾਸਤੇ ਆਏ ਵੀ।
ਫੜ ਯਾਰ।
ਇੱਥੇ ਦੋ ਪਾਰਟੀਆਂ ਦਾ ਆਪਸੀ ਝਗੜਾ ਹੋਇਆ ਸੀ, ਉਹਦੇ ਸੰਬੰਧੀ ਜਿਹੜਾ ਵਾ ਇਹਨਾਂ ਨੂੰ ਬੁਲਾਇਆ ਸੀ ਅੱਜ ਪਾਰਟੀਆਂ ਨੂੰ, ਪਰ ਇਹ ਥਾਣੇ ਨਹੀਂ ਆਏ, ਇੱਥੇ ਆ ਗਏ ਤੇ ਇੱਥੇ ਮੌਕੇ ਤੇ ਆਏ ਆ ਤੇ ਪਹੁੰਚੇ ਜੀ।
ਸਰ, ਕੰਪਲੇਨੈਂਟ ਦਾ ਕਹਿਣਾ ਪੰਜ ਦਿਨ ਹੋ ਗਏ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਪੰਜ ਦਿਨ ਨਹੀਂ ਹੋਏ ਜੀ, ਇਹ ਚੌਦਾਂ ਤਰੀਕ ਨੂੰ ਦਰਖਾਸਤ ਦਿੱਤੀ ਹੈ ਜੀ ਇਹਨਾਂ ਨੇ ਤੇ ਅੱਜ ਅੱਜ ਬੁਲਾਇਆ ਸੀ ਇਹਨਾਂ ਨੂੰ ਤੇ ਅੱਜ ਆਏ ਨਹੀਂ ਅਜੇ ਤੱਕ।
ਕੋਈ ਮੈਡੀਕਲ ਕਰਾਇਆ ਗਿਆ ਜਿਹਦੀ ਬਾਂਹ ਵੱਢੀ ਗਈ, ਕੰਨ ਵੱਢਿਆ ਗਿਆ, ਕੋਈ ਐਮ ਐਲ ਆਰ ਕੱਟੀ ਗਈ ਉਹਦੀ?
ਨਹੀਂ ਮੈਡੀ ਨਹੀਂ ਮੈਡੀਕਲ ਮੈਡੀਕਲ ਨਹੀਂ, ਮੈਡੀਕਲ ਨਹੀਂ ਕਰਵਾਇਆ ਕਿਸੇ ਨੇ ਜੀ।
ਕਾਰਨ
ਮੈਡੀਕਲ ਕਰਵਾਇਆ ਨਹੀਂ ਇਹਨਾਂ ਨੇ ਜੀ।
ਨਹੀਂ
ਹੈਂ, ਅੱਜ ਨਹੀਂ ਪਹੁੰਚੇ ਜੀ,
ਕੋਈ ਵੀ ਨਹੀਂ ਥਾਣੇ?
ਭਾਈ
ਅੱਜ ਨਹੀਂ ਪਹੁੰਚੇ।
ਨਹੀਂ, ਜਿਨ੍ਹਾਂ ਨੇ ਕੰਨ ਵੱਢਿਆ ਗਿਆ, ਐਮ ਐਲ ਆਰ ਕੋਈ ਨਹੀਂ ਕਟਾਈ ਇਹਨਾਂ ਨੇ?
ਸਾਹਿਬ ਉਹਨਾਂ ਨੂੰ ਵੀਡੀਓ ਵਿਖਾਓ। ਹਾਂ ਸੁਣੋ, ਉਹ ਵੀਡੀਓ ਵਿਖਾਓ ਭਾਈ ਸਾਹਿਬ ਨੂੰ,
ਨਹੀਂ ਜੀ, ਨਹੀਂ,
ਆਪ ਹੀ ਨਹੀਂ ਕਟਾਈ ਜਾਂ
ਇੱਧਰ ਹੀ ਮਾਰੋ ਕੈਮਰਾ ਭਾਈ ਸਾਹਿਬ, ਉਹ ਤਾਂ
ਆਪ ਹੀ ਨਹੀਂ ਕਟਾਈ ਜੀ।
ਇਹ ਆਪ ਹੀ ਨਹੀਂ ਆਏ ਤੁਹਾਡੇ ਕੋਲ?
ਵਿਖਾ ਵੀਡੀਓ।
ਹਾਂਜੀ ਹਾਂਜੀ,
ਪਰ ਇਹ ਹੁਣ ਕਾਰਵਾਈ ਦੀ ਮੰਗ ਕਰ ਰਹੇ ਵੀ ਕਾਰਵਾਈ ਕੀਤੀ ਜਾਵੇ।
ਜੋ।
ਇੱਥੇ ਰਾਮਨਗਰ ਕਲੋਨੀ ਚ ਪਹੁੰਚੇ ਹੋ।
ਪਹਿਲਾਂ ਤਾਂ ਸਾਰੀ ਸਿੱਖ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇੱਥੇ ਇਹ ਬਣਿਆ ਵਾ ਜੀ, ਕਿਉਂਕਿ ਕੁਝ ਦੋ ਚਾਰ ਦਿਨ ਹੋ ਗਏ ਪਹਿਲੋਂ ਕਿਤੇ ਇੱਥੇ ਜਿਹੜੇ ਪ੍ਰਵਾਸੀ ਰਹਿੰਦੇ ਆ, ਭਈਏ ਰਹਿੰਦੇ ਆ, ਉਹ ਕਿਤੇ ਗਾਣੇ ਗੂਣੇ ਲਾਉਂਦੇ ਸੀ ਮਾੜੇ ਚੰਗੇ, ਤੇ ਚਲੋ ਸਰਦਾਰ ਬੰਦਾ ਸੀ, ਉਹਨੇ ਕਿਹਾ ਕਿ ਭਾਈ ਸਾਹਿਬ ਗਾਣੇ ਤੁਸੀਂ ਨਾ ਲਾਓ, ਪਰ ਇੰਨੀ ਗੱਲ ਕਹਿਣ ਦੇ ਉੱਤੇ ਉਹਨਾਂ ਨੇ ਜਿਹੜੀ ਵੀਰ ਦੀ ਦਸਤਾਰ ਲਾਤੀ, ਦਸਤਾਰ ਲਾਈ, ਉਹਨੂੰ ਕੁੱਟਿਆ ਮਾਰਿਆ ਬੜਾ ਵਾ। ਤੇ ਇਹ ਇਹਦੇ ਬਾਵਜੂਦ ਵੀ ਇੱਕ ਨਹੀਂ, ਅੱਗੇ ਵੀ ਕਈ ਵਾਰੀ ਦੱਸਦੇ ਕਿ ਭਈਆਂ ਨੇ ਇੱਥੇ ਜੇ ਜ਼ਿਆਦਾਤਰ ਭਈਆਂ ਦੀ ਵੋਟ ਜ਼ਿਆਦੀ ਵਾ, ਜਿਹੜਾ ਸਰਪੰਚ ਵਾ ਭਈਆ ਵਾ, ਪੰਦਰਾਂ ਸਾਲ ਹੋ ਗਏ ਆ ਭਈਆ ਸਰਪੰਚ ਬਣਿਆ ਵਾ, ਉਹੀ ਜ਼ਿਆਦੀ ਰਾਜਨੀਤੀ ਕਰਦਾ ਵਾ, ਕਿਉਂਕਿ ਪੰਜਾਬੀਆਂ ਦਾ ਧੱਕਾ ਹੁੰਦਾ ਵਾ ਵੋਟ ਰਾਜ ਦਾ ਕਰਕੇ। ਤੇ ਮੇਰੀ ਤੇ ਪ੍ਰਸ਼ਾਸਨ ਗਾੜੀ ਭਈਆਂ ਨੂੰ ਇਹ ਚੇਤਾਵਨੀ ਅੱਜ ਦੇ ਚੱਲੇ ਆ ਕਿ ਭਈਆਂ ਦੀ ਜਿਹੜਾ ਵਾ ਉਤਸ਼ਾਹ ਵੱਧਦਾ ਜਾਂਦਾ ਵਾ, ਭਈਏ ਦਿਨੋਂ ਦਿਨ ਜਿਹੜੀ ਆ ਆਪਣੀ ਆਦਤਾਂ ਤੋਂ ਬਾਜ਼ ਨਹੀਂ ਆਉਂਦੇ। ਇੱਕ ਨਹੀਂ ਅਨੇਕਾਂ ਥਾਵਾਂ 'ਤੇ ਵੇਖਿਆ ਜਾਂਦਾ ਕਿ ਪੰਜਾਬੀਆਂ ਨਾਲ ਧੱਕਾ ਕਰ ਰਹੇ ਆ। ਤੇ ਇਹਨਾਂ ਨੂੰ ਅੱਜ ਚੇਤਾਵਨੀ ਦੇ ਚੱਲੇ ਆ, ਜਥੇਬੰਦੀਆਂ ਨੂੰ ਦੱਸ ਚੱਲੇ ਆ ਕਿ ਜੇ ਭਈਆ ਅੱਜ ਤੋਂ ਗਾਂਹ ਕੋਈ ਇਹੋ ਜਿਹੀ ਖਰਾਬੀ ਕਰੂਗਾ ਤੇ ਪਹਿਲਾਂ ਤਾਂ ਪ੍ਰਸ਼ਾਸਨ ਦਾ ਯੋਗਦਾਨ ਲਵਾਂਗੇ। ਪ੍ਰਸ਼ਾਸਨ ਗਾੜੀ ਵੀ ਹੱਥ ਪੱਲਾ ਜੋੜਿਆ ਵਾ, ਪਰ ਇੱਕ ਬੇਨਤੀ ਆ ਪ੍ਰਸ਼ਾਸਨ ਗਾੜੀ, ਕਿਉਂਕਿ ਅੱਜ ਪੰਜ ਦਿਨ ਹੋ ਗਏ ਆ, ਉਹ ਗਰੀਬ ਪਰਿਵਾਰ ਵਾ, ਉਹਦੀ ਘਰ ਦੀ ਵੀ ਰੋ ਰਹੀ ਆ, ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਪ੍ਰਸ਼ਾਸਨ ਕਾਰਵਾਈ ਕਰੇ ਤੇ ਜਥੇਬੰਦੀਆਂ ਨੂੰ ਕੀ ਲੋੜ ਹੈ ਇੱਥੇ ਆਉਣ ਦੀ?
ਕੀ ਕਾਰਨ ਲੱਗਦਾ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਹੀ?
ਕਾਰਵਾਈ ਤੇ ਵੇਖੋ ਚਾਹੇ ਕੋਈ ਪੋਲੀਟੀਕਲ ਦਬਾਅ ਹੋਊਗਾ, ਚਾਹੇ ਵੋਟ ਰਾਜ ਆ, ਫਿਰ ਵੇਖੋ ਜੇ ਭਈਆਂ ਦੀਆਂ ਵੋਟਾਂ ਜਾਂਦੀਆਂ ਤਦੇ ਨਹੀਂ ਕਾਰਵਾਈ ਹੋ ਰਹੀ। ਵੇਖੋ ਪੰਜਾਬ 'ਚ ਰਹਿ ਕੇ ਭਈਏ ਤੇ ਪੰਜਾਬੀਆਂ ਨਾਲ ਧੱਕੇ ਹੋ ਰਹੇ ਆ। ਵੇਖੋ ਅੱਜ ਇੱਕ ਪੰਜਾਬੀ ਦੇ ਗਲ ਨੂੰ ਪਏ ਆ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਜਿਹੜੇ ਲਾਗੇ ਲਾਗੇ ਰਹਿੰਦੇ ਉਹਨਾਂ ਦੇ ਵੀ ਜ਼ਮੀਰ ਮਰ ਗਏ ਆ।
ਅੱਜ ਵੀ ਕਿਸੇ ਤਰ੍ਹਾਂ ਦਾ ਕੋਈ ਝਗੜਾ ਹੋਇਆ ਹੈ?
ਝਗੜਾ ਕੋਈ ਨਹੀਂ ਹੋਇਆ ਜੀ, ਬਸ ਇੱਥੇ ਆਏ ਆ, ਰੌਲੀ ਰੱਪਾ ਪਿਆ ਵਾ, ਭਈਓ ਜੀ ਭੱਜ ਕੇ ਮਾਰੇ ਗਏ, ਲੁੱਟੇ ਗਏ, ਝਗੜਾ ਕੋਈ ਨਹੀਂ ਹੋਇਆ। ਸਿਰਫ ਪ੍ਰਸ਼ਾਸਨ ਆਇਆ ਵਾ, ਉਹਦੇ ਘਰ ਵੀਰ ਦੇ ਪਤਾ ਲੈਣ ਆਏ ਆ ਵੀ ਵੀਰ ਤੇਰੀ ਕੋਈ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ। ਤੇ ਵੀਰ ਦੇ ਹੁਣ ਘਰ ਆਏ ਆ ਤੇ ਵੀਰ ਨੂੰ ਕਿਹਾ ਵੀ ਜੇ ਤੇ ਪ੍ਰਸ਼ਾਸਨ ਕੋਈ ਕਾਰਵਾਈ ਕਰੂਗਾ ਠੀਕ ਵਾ, ਜੇ ਨਾ ਕਰੂਗਾ ਉੱਤੇ ਕੋਈ ਡੀਸੀ ਸਾਹਿਬ ਹੋਊਗਾ, ਕੋਈ ਐਸਐਸਪੀ ਹੋਊਗਾ, ਉਹਨਾਂ ਤਰਲਾ ਮਿੰਨਤ ਕਰੂੰਗਾ ਕਰਾਂਗੇ ਤੇ ਜਿਹੜੀ ਭਈਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਵੇਖੋ ਭੈਣ ਵੀ ਰੋ ਰਹੀ ਆ ਛੋਟੀ ਜੀ।
ਕੀ ਸਮਝਦੇ, ਪੰਜ ਦਿਨ ਹੋ ਗਏ, ਕਿਉਂ ਨਹੀਂ ਮਸਲਾ ਹੱਲ ਸੁਣਵਾਈ ਹੁੰਦੀ ਪਈ?
ਮਸਲਾ ਦੇ ਵੀ ਤੁਹਾਨੂੰ ਵੀ ਪਤਾ ਵੀ ਤੁਸੀਂ ਮੀਡੀਆ ਦਾ ਯੁੱਗ ਕਰ ਰਿਹਾ ਹੋਗਾ ਕਿ ਜੇ ਤੇ ਮਾਤੜੇ ਤਾਂ ਨਹੀਂ ਹੋ ਰਹੀ, ਜੇ ਕੋਈ ਤਕੜਾ ਹੁੰਦਾ ਤੇ ਦੋ ਮਿੰਟਾਂ ਚੁੱਕ ਕੇ ਲੈ ਜਾਣਾ, ਸਾਰੀ ਕਾਰਵਾਈ ਹੋਣੀ ਹੈ। ਵੇਖੋ ਪਿਛਲੇ ਬੰਨੇ ਭਈਏ ਖਲੋਤੇ ਹੋਣੀ, ਪ੍ਰਸ਼ਾਸਨ ਆਇਆ ਕੋਈ ਕਾਰਵਾਈ ਨਹੀਂ ਕਰ ਰਿਹਾ ਹੈਂ।
ਇੱਕ ਉੱਥੇ ਲੜਕੀ ਵੀ ਖਲੋਤੀ, ਉਹ ਵੀ ਕਹਿ ਰਹੀ ਹੈ ਕਿ ਮੇਰੇ ਬ੍ਰਦਰ ਦੇ ਭਰਾ ਦੇ ਵੀ ਸੱਟਾਂ ਵਗੈਰਾ ਉਹੀ।
ਵੇਖੋ ਜੀ ਤੁਹਾਨੂੰ ਉਹ ਵੀਡੀਓ ਵਿਖਾ ਦਿੰਦੇ, ਉਹਦੇ ਵਿੱਚ ਉਹਦੇ ਭਰਾ ਨੂੰ ਕਿੱਡੀ ਬੁਰੀ ਤਰ੍ਹਾਂ ਵੱਢਿਆ ਵਾ, ਆਹ ਬਾਂਹ ਵੀ ਵੱਢੀ ਆ, ਸਿਰ ਵੀ ਵੱਢਿਆ ਭਈਆਂ ਨੇ ਬੋਤਲਾਂ ਮਾਰ ਮਾਰ ਕੇ। ਤੇ ਵੇਖੋ ਉਹ ਵੀ ਕਹਿੰਦੇ ਕਿ ਸਾਡੀ ਵੀ ਦਰਖਾਸਤ ਉੱਥੇ ਪਈ ਆ, ਸਾਡੀ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਇਹ ਫਿਰ ਕੋਈ ਨਿਗਹਿਲੀ ਸਮਝਾਂਗੇ, ਚਾਹੇ ਕੋਈ ਪੋਲੀਟੀਕਲ ਦਬਾਅ ਸਮਝਾਂ, ਕੀ ਪਤਾ ਕੀ, ਤੇ ਜਾਂ ਫਿਰ ਭਈਆਂ ਦਾ ਰਾਜ ਆ ਗਿਆ ਵਾ।
ਅਗਰ ਬਾਬਾ ਜੀ ਹੁਣ ਵੀ ਮਸਲਾ ਹੱਲ ਨਾ ਹੋਇਆ, ਜਥ- ਤੁਹਾਡੇ ਜਥੇਬੰਦੀਆਂ ਵੱਲੋਂ ਕੀ ਅਗਲਾ ਸਟੈਪ?
ਵੇਖੋ ਜਥੇਬੰਦੀਆਂ ਵੱਲੋਂ ਤੇ ਇਹੋ ਬੇਨਤੀ, ਪ੍ਰਸ਼ਾਸਨ ਗਾੜੀ ਹੱਥ ਜੋੜਾਂਗੇ, ਉੱਤੇ ਅਫਸਰਾਂ ਗਾੜੀ ਜੋੜਾਂਗੇ, ਨਾ ਹੋਊ ਤੇ ਫਿਰ ਸਾਡੇ ਕੋਲ ਧਰਨਾ ਹੀ ਹੁੰਦਾ ਵਾ। ਤੇ ਜੋ ਸਾਨੂੰ ਮਹਾਂਪੁਰਸ਼ ਹੁਕਮ ਲਾਉਣਗੇ, ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਅਸੀਂ ਫਿਰ ਜੋ ਵੀ ਕਹਿਣਗੇ ਉਹ ਫਿਰ ਕਾਰਵਾਈ ਇਹਨਾਂ ਤੇ ਭਈਆਂ ਤੇ ਕਰਾਵਾਂਗੇ। ਜੇ ਤੇ ਇੱਕ ਦੋ ਦਿਨਾਂ ਦੇ ਵਿੱਚ ਭਈਆਂ ਤੇ ਕੋਈ ਕਾਰਵਾਈ ਕਰਨਗੇ ਠੀਕ ਵਾ, ਜਿੰਨੇ ਵੀ ਦਸ ਪੰਦਰਾਂ ਭਈਏ ਵਾ, ਵੇਖੋ ਇਹ ਪੰਜਾਬ 'ਚ ਹੀ ਲਾ ਲਓ, ਜੇ ਅੱਗੇ ਵੀ ਗੱਲ ਕੀਤੀ ਗਈ ਹੈ ਮੀਡੀਆ ਨੇ ਵੀ ਬਠਿੰਡੇ ਦੇ ਵਿੱਚ ਗਰੀਬ ਪਰਿਵਾਰਾਂ ਦੇ ਘਰ ਸਾੜਤੇ ਆ ਨਸ਼ਈਆਂ ਨੇ। ਤੁਹਾਨੂੰ ਵੀ ਪਤਾ ਹੈ ਕਿ ਪੰਜਾਂ ਛੇਆਂ ਘਰਾਂ ਦੇ ਵਿੱਚ ਇੱਕ ਚੀਜ਼ ਨਹੀਂ ਛੱਡੀ ਗਰੀਬਾਂ ਦੀ। ਹਾਂਜੀ, ਤੇ ਉੱਥੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਮੇਰੀ ਤੇ ਐਮ ਐਲ ਏ ਐਮ ਪੀਆਂ ਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਵੋਟ ਰਾਜ ਵਾ, ਤੁਹਾਨੂੰ ਵੋਟਾਂ ਗਰੀਬ ਪਾਉਂਦੇ ਆ, ਤੁਸੀਂ ਇਹਨਾਂ ਦੇ ਬਣਾਏ ਬਣੇ ਜੇ, ਪਰ ਇਹਨਾਂ ਦੀ ਸਾਰ ਲਿਆ ਕਰੋ। ਵੇਖੋ ਬੜਾ ਧੱਕਾ ਹੋ ਰਿਹਾ ਪੰਜਾਬੀਆਂ ਨਾਲ। ਜੇ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਉਹ ਕੁੜੀ ਕਹਿ ਰਹੀ ਕਿ ਸਾਡੇ ਬਾਰਾਂ ਬਾਰਾਂ ਵਜੇ ਭਈਏ ਆ ਕੇ ਰੋੜੇ ਮਾਰਦੇ ਬੂਹਿਆਂ ਨੂੰ। ਹਾਂਜੀ, ਤੇ ਵੇਖ ਲਓ, ਆਹ ਵੇਖ ਲਓ, ਭਾਈ ਸਾਹਿਬ ਕਹਿ ਰਹੇ ਆ, ਆਹ ਵੇਖ ਲਓ, ਕਹਿੰਦੇ ਵੀ ਗਵਾਂਢ ਮੱਥਾ, ਸਾਡੀਆਂ ਧੀਆਂ ਭੈਣਾਂ ਹੁੰਦੀਆਂ ਘਰਾਂ 'ਚ ਤੇ ਭਈਏ ਵੇਖੋ, ਭਈਏ ਭੱਜ ਗਏ।
ਮੈਂ ਮਗਰ ਭੱਜਾਂ, ਭੱਜ ਗਏ।
ਤੇ ਤੇ ਇੱਥੇ ਪੰਜਾਬੀਆਂ ਦੀ ਵੋਟ ਸੌ ਡੇਢ ਸੌ ਵੋਟ ਹੋਣੀ, ਭਈਆਂ ਦੀ ਜ਼ਿਆਦੀ ਵੋਟ ਵਾ ਤੇ ਭਈਆਂ ਨੇ ਇੱਥੇ ਬਹੁਤ ਜ਼ਿਆਦੀ ਅੱਤ ਕਰਾਈ ਆ।
ਰਾਤ ਬਾਰਾਂ ਵਜੇ ਭੱਜਾਂ ਮਗਰ ਮੈਂ।
ਇਸ ਕਰਕੇ ਹੱਥ ਜੋੜ ਕੇ ਵੀ ਬੇਨਤੀ ਪ੍ਰਸ਼ਾਸਨ ਕਰੀ, ਤੇ ਜੇ ਭਈਏ ਨਾ ਮੰਨਣਗੇ, ਜੋ ਵੀ ਜਥੇਬੰਦੀਆਂ ਹੁਕਮ ਕਰਨਗੀਆਂ ਉਹਦੇ ਅਨੁਸਾਰ ਫੇਰ ਇਹਨਾਂ ਨਾਲ।
ਇੱਕ ਨੂੰ ਬੇਨਤੀ ਕਰੋ ਸਾਡਾ ਸਰਪੰਚ।